ਕਿਸੇ ਨੂੰ ਗਾਲਾਂ ਕੱਢਣ ਨਾਲ ਕੋਈ ਗੰਦਾ ਹੋ ਜਾਂਦਾ? ਕਿਸੇ ਨਾਲ ਤੂੰ ਤੂੰ ਮੈਂ ਮੈਂ ਕਰਨ ਨਾਲ ਗਰੀਬਾਂ ਦਾ ਉੱਥਾਨ ਹੋ ਜਾਂਦਾ? ਇਹਦਾ ਭਲਾ ਦੱਸੋ ਕਿਹਨੂੰ ਹੁੰਦਾ? ਕੁਛ ਨਹੀਂ ਹੈ। ਇਹ ਧਿਆਨ ਭਟਕਾਊ ਤਰੀਕੇ ਨੇ। ਜਦੋਂ ਪੱਲੇ ਕੁਛ ਨਹੀਂ, ਗਰੀਬਾਂ ਦਾ ਦਿਖਾਉਣ ਨੂੰ ਕੁਛ ਨਹੀਂ, 1000 ਰੁਪਏ ਬੀਬੀਆਂ ਲਈ ਨਹੀਂ ਹੈ, ਹੈਂ, 36,000 ਬੰਦਿਆਂ ਨੂੰ ਨੌਕਰੀ ਦੇਣ ਨੂੰ ਉਹ ਜਿਹੜੇ ਵਾਅਦੇ ਕੀਤੇ ਸੀ ਉਹ ਹੈ ਨਹੀਂ, ਜਦੋਂ ਪੀਪੀਏ ਕੈਂਸਲ ਨਹੀਂ ਹੋਏ, ਜਦੋਂ ਓਲਡ ਪੈਨਸ਼ਨ ਸਕੀਮ ਦਿੱਤੀ ਨਹੀਂ ਗਈ, ਠੀਕ ਹੈ ਕਿ ਨਹੀਂ, ਜਦੋਂ ਪਲੈਨਿੰਗ ਕਮਿਸ਼ਨ ਦਾ ਜਿਹੜਾ ਟੀਏਡੀਏ ਸੀ EMPLOYEEਆਂ ਨੂੰ ਦਿੱਤਾ ਨਹੀਂ ਗਿਆ, ਜਿਹੜੇ ਫੁੱਲ ਸਿੱਟਦੇ ਸੀ ਉਹ ਕੱਢਦੇ ਆ ਕਿਲੋ ਕਿਲੋ ਦੀ ਗਾਲ, ਤੇ ਫਿਰ ਜਦੋਂ ਵਿਧਾਨ ਸਭਾ 'ਚ ਜਾਂਦੇ ਆ ਉੱਥੇ ਇੱਕ ਦੂਜੇ ਨਾਲ ਤੂੰ ਤੂੰ ਮੈਂ ਮੈਂ ਕਰਕੇ ਇੱਕ ਮੱਛੀ ਮਾਰਕੀਟ ਦਾ ਸੀਨ ਕ੍ਰੀਏਟ ਕੀਤਾ ਜਾਂਦਾ ਹੈ ਔਰ ਅਸਲੀ ਮੁੱਦਿਆਂ ਤੋਂ ਭਟਕਾਇਆ ਜਾਂਦਾ।
ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਸ਼ਮਸ਼ੇਰ ਸਿੰਘ ਦੁੱਲੋ ਅਤੇ ਕਾਂਗਰਸ ਦੇ ਸੀਨੀਅਰ ਆਗੂ ਨਵਜੋਤ ਸਿੰਘ ਸਿੱਧੂ ਪਿੰਡ ਪ੍ਰਿਥੀਪੁਰ ਵਿੱਚ ਬਸਪਾ ਦੇ ਸੰਸਥਾਪਕ ਸਵਰਗੀ ਬਾਪੂ ਕਾਂਸ਼ੀ ਰਾਮ ਦੇ ਜੱਦੀ ਘਰ ਪੁੱਜੇ। ਪੰਜਾਬ ਸਰਕਾਰ ਤੇ ਵਰ੍ਹਦਿਆਂ ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਝੂਠੀਆਂ ਗੱਲਾਂ ਕਰਕੇ ਲੋਕਾਂ ਨੂੰ ਇੱਕ ਵਾਰ ਬੇਵਕੂਫ ਬਣਾਇਆ ਜਾ ਸਕਦਾ ਹੈ, ਪਰ ਦੂਜੀ ਵਾਰ ਲੋਕ ਕੰਮ ਤੇ ਕਿਰਦਾਰ ਦੇਖ ਕੇ ਵੋਟ ਪਾਉਣਗੇ। ਉਹਨਾਂ ਕਿਹਾ ਕਿ ਸੂਬਾ ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ, ਇਸ ਲਈ ਲੋਕਾਂ ਦਾ ਧਿਆਨ ਭਟਕਾਉਣ ਲਈ ਸੱਤਾਧਾਰੀ ਪਾਰਟੀ ਦੇ ਵਿਧਾਇਕ ਤੇ ਮੰਤਰੀ ਵਿਧਾਨ ਸਭਾ ਵਿੱਚ ਗਾਲੀ ਗਲੋਚ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਕਿਹਾ ਕਿ ਇਹਨਾਂ ਵੱਲੋਂ ਵਿਧਾਨ ਸਭਾ ਵਿੱਚ ਕੀਤੀ ਕਾਰਵਾਈ ਨਿੰਦਣਯੋਗ ਹੈ।
ਨਾ ਤੇ ਪਹਿਲਾਂ ਕੋਈ ਭਟਕਾ ਸਕਿਆ। ਪੰਜਾਬ ਦੀ ਜਨਤਾ ਬਹੁਤ ਸਿਆਣੀ ਹੈ, ਉਹ ਪਾਲਿਸੀਆਂ ਨੂੰ ਵੋਟਾਂ ਪਾਉਣਗੇ ਤੇ ਇਹ ਬੇਵਕੂਫ ਬਣਾ ਕੇ ਲੋਕਾਂ ਦਾ, ਉਹਨਾਂ ਨੂੰ ਝੂਠ ਵੇਚ ਕੇ, ਝੂਠੇ ਸੁਪਨੇ ਦਿਖਾ ਕੇ ਤੁਸੀਂ ਇੱਕ ਵਾਰ ਤਾਂ ਵੋਟਾਂ ਲੈ ਲਓਗੇ, ਪਰ ਇਹਨੂੰ ਬਰਕਰਾਰ ਨਹੀਂ ਰੱਖ ਸਕਦੇ। ਕਿਰਦਾਰ ਦੇਖਣਗੇ ਲੋਕ, ਇਮੇਜ ਦੇਖਣਗੇ ਲੋਕ, ਕ੍ਰੈਡੀਬਿਲਿਟੀ ਦੇਖਣਗੇ ਲੋਕ, ਧੰਦਾ ਕਰਨ ਵਾਲਿਆਂ ਨੂੰ ਚਿੱਪੜ ਦੇਣਗੇ ਲੋਕ। ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਰਾਜਨੀਤੀ ਇਹ ਇਹੋ ਜਿਹੇ ਲੋਕਾਂ ਦੇ ਲਈ ਇੱਕ ਮਿਸ਼ਨ ਸੀ। ਉਸ ਮਿਸ਼ਨ ਨੂੰ ਮੈਂ, ਦੂਲੋ ਸਾਹਿਬ, ਹੋਰ ਕਿੰਨੇ ਹੀ ਲੋਕ ਨੇ ਜਿਹੜੇ ਪੋਲਿਟਿਕਸ 'ਚ ਇਮਾਨਦਾਰ ਨੇ, ਜਿਨ੍ਹਾਂ ਦਾ ਈਮਾਨ ਅੱਜ ਵੀ ਜਿਉਂਦਾ ਜਾਗਦਾ। ਅਸੀਂ ਉਸ ਮਿਸ਼ਨ ਨੂੰ ਲੈ ਕੇ ਅੱਗੇ ਤੁਰਨਾ ਹੈ ਔਰ ਪੋਲਿਟਿਕਸ ਨੂੰ ਪ੍ਰੋਫੈਸ਼ਨ ਨਹੀਂ ਬਣਨ ਦੇਣਾ। ਇਹ ਜਿੰਨੇ ਧੰਦਾ ਕਰਦੇ ਆ, ਇਸ ਸਿਸਟਮ ਨੂੰ ਪ੍ਰੋਟੈਕਟ ਕਰ ਰਹੇ ਆ, ਇਹ ਬਿਜ਼ਨਸ ਵਾਲੇ ਲੋਕ ਨੇ। ਰਾਜਾ ਅਗਰ, ਇਹ ਤੁਹਾਡੇ ਚੀਫ ਮਿਨਿਸਟਰ ਲਈ ਹੈ, ਰਾਜਾ ਅਗਰ ਬਣ ਜੇ ਨਾ ਵਪਾਰੀ ਤੇ ਮੈਨੇਜਰ ਇਨ ਚੀਫ ਮਾਫੀਏ ਦਾ, ਚਾਹੇ ਉਹ ਕੇਬਲ ਵਾਲਾ ਹੋਵੇ, ਉਹਨਾਂ ਤੋਂ ਕਮਿਸ਼ਨਾਂ ਲੈਂਦਾ ਹੋਵੇ, ਚਾਹੇ ਉਹ ਸ਼ਰਾਬ ਵੇਚਣ ਵਾਲੀ ਗੱਲ ਹੋਵੇ, ਚਾਹੇ ਉਹ ਰੇਤੇ ਦੀ ਟਰਾਲੀ ਜਿਹੜੀ 3000 ਦੀ ਵਿਕਦੀ ਸੀ ਅੱਜ 22,000 ਦੀ ਵਿਕਦੀ ਹੈ। ਰਾਜਾ ਅਗਰ ਬਣ ਜੇ ਵਪਾਰੀ ਤੇ ਜਨਤਾ ਬਣੂ ਭਿਖਾਰੀ। ਪ੍ਰੈਸ ਦੀ ਫਰੀਡਮ ਨੂੰ ਕੋਈ ਰੋਕ ਹੀ ਨਹੀਂ ਸਕਦਾ। ਮੈਂ ਪ੍ਰੈਸ ਦੀ ਤਾਕਤ ਬਾਰੇ ਇੰਨਾ ਹੀ ਕਹਿਣਾ, ਕਿ ਜਿਉਂਦੇ ਆਦਮੀ ਨੂੰ ਕਬਰ 'ਚ ਧੱਕ ਸਕਦੇ ਆ, ਤੇ ਜਿਹੜਾ ਕਬਰ 'ਚ ਪਿਆ ਹੋਵੇ ਨਾ, ਉਹਨੂੰ ਫੂਕ ਮਾਰ ਕੇ ਜਿਉਂਦਾ ਕਰ ਸਕਦੇ। ਇੰਨੀ ਤਾਕਤ ਹੈ ਪ੍ਰੈਸ ਦੇ ਵਿੱਚ। ਤੁਸੀਂ ਆਪਣੀ ਤਾਕਤ ਨੂੰ ਸਮਝੋ। ਕੌਣ ਪਠਾਨ ਮਾਜਰਾ? ਇੱਥੇ ਕਿੰਨੇ ਹੀ ਇਹੋ ਜਿਹੇ ਆਏ ਤੇ ਕਿੰਨੇ ਹੀ ਗਏ।
ਵਿਧਾਇਕ ਪਠਾਨ ਮਾਜਰਾ ਵੱਲੋਂ ਨੌਜਵਾਨ ਪੱਤਰਕਾਰ ਨਾਲ ਉਲਝਣ ਦੇ ਮਾਮਲੇ ਬਾਰੇ ਪੁੱਛੇ ਸਵਾਲ ਦੇ ਜਵਾਬ ਵਿੱਚ ਸਿੱਧੂ ਨੇ ਕਿਹਾ ਕਿ ਮੀਡੀਆ ਨਾਲ ਉਲਝਣਾ ਨਹੀਂ ਚਾਹੀਦਾ। ਪਠਾਨ ਮਾਜਰਾ ਵਰਗੇ ਕਈ ਆਏ ਤੇ ਕਈ ਗਏ ਨੇ। ਸਿੱਧੂ ਨੇ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਰਾਮ ਰਾਜ ਦੀ ਗੱਲ ਕਰਦੀ ਹੈ, ਪਰ ਅਸਲੀ ਰਾਮ ਰਾਜ ਸਥਾਪਿਤ ਕਰਨ ਲਈ ਸਾਰਿਆਂ ਨੂੰ ਬਰਾਬਰ ਦੇ ਅਧਿਕਾਰ ਦੇਣ ਦੀ ਜ਼ਰੂਰਤ ਹੈ। ਉਨ੍ਹਾਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਪਿਛਲੇ 15 ਸਾਲ ਵਿੱਚ ਜਨਗਣਨਾ ਨਹੀਂ ਕਰਵਾਈ ਗਈ ਅਤੇ ਨਾ ਹੀ ਸਰਕਾਰ ਕੋਲ ਕੋਈ ਡਾਟਾ ਹੈ, ਜਿਸ ਨਾਲ ਇਹ ਪਤਾ ਲੱਗ ਸਕੇ ਕਿ ਕਿੰਨੇ ਲੋਕ ਦੇਸ਼ ਵਿੱਚ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਨੇ। ਸਿੱਧੂ ਨੇ ਕਿਹਾ ਕਿ ਇਸ ਵਾਰ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਪ ਸਰਕਾਰ ਨੂੰ ਇਹ ਚੰਗੀ ਤਰ੍ਹਾਂ ਪਤਾ ਲੱਗ ਜਾਵੇਗਾ ਕਿ ਪੰਜਾਬ ਦੇ ਲੋਕਾਂ ਨੂੰ ਉਹਨਾਂ ਦੇ ਵੱਲੋਂ ਕੀਤਾ ਹੋਇਆ ਬਦਲਾਵ ਕਿੰਨਾ ਕੁ ਪਸੰਦ ਆਇਆ ਤੇ ਕਿੰਨਾ ਕੁ ਨਹੀਂ।